ਦੇਖੋ, ਅ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ ਦੇਣਾ ਚਾਹੂੰਗਾ ਤੇ ਨਵਾਂ ਸਾਲ ਤੁਹਾਡੇ ਸਾਰਿਆਂ ਲਈ ਇੱਕ ਵਧੀਆ ਗੁਜ਼ਰੇ, ਸਿਹਤਯਾਬ ਰਹੋ ਤੁਸੀਂ ਸਾਰੇ ਪਰਿਵਾਰ, ਤੁਹਾਡੇ ਸਾਰੇ ਪਰਿਵਾਰਾਂ 'ਚ ਖੁਸ਼ੀ ਦਾ ਮਾਹੌਲ ਰਵੇ। ਅ, ਮੈਂ ਦੋ ਹਜ਼ਾਰ ਪੱਚੀ ਦੀ ਸਮੀਖਿਆ ਵੀ ਕਰਾਂਗਾ ਕਿ ਮਹਿਤਾਬ ਸਿੰਘ ਐਸਐਸਪੀ ਸਾਹਿਬ ਜਿਹੜੇ ਆਈਪੀਐਸ ਨੇ ਤੇ ਡੀਐਸਪੀ ਸੰਜੀਵ ਮੇਰੇ ਨਾਲ ਖੜੇ ਨੇ। ਅ, ਬੜੀ ਸੈਟੀਸਫੈਕਟਰੀ ਜਿਹੜੀ ਹੈਗੀ ਹੈ ਕਾਰਗੁਜ਼ਾਰੀ ਨਸ਼ਾ ਫਰੰਟ ਤੇ, ਜੋ ਨਸ਼ਾ ਫਰੰਟ ਦੇ ਅ, ਇਹਨਾਂ ਦੀ ਅਗਵਾਈ ਹੇਠ ਰਹੀ ਹੈ ਬਟਾਲਾ ਜ਼ਿਲ੍ਹੇ ਦੇ ਵਿੱਚ। ਅ, ਅਸੀਂ ਕੋਈ ਇਸ ਦੋ ਹਜ਼ਾਰ ਪੱਚੀ ਦੇ ਵਿੱਚ ਅ, ਬਾਰਾਂ ਸੌ ਤੋਂ ਵੱਧ ਜਿਹੜੀਆਂ ਹੈਗੀਆਂ F I R N D P S ਦੀਆਂ ਦਰਜ ਕੀਤੀਆਂ ਹੈਗੀਆਂ ਤੇ ਅ, ਬਾਈ ਸੌ ਤੋਂ ਵੱਧ ਅਕਿਊਜ਼ਡ ਅਰੈਸਟ ਹੋਏ ਨੇ। ਪੰਜਾਹ ਕਿਲੋ ਦੇ ਕਰੀਬ ਹੈਰੋਇਨ ਰਿਕਵਰ ਹੋਈ ਹੈਗੀ ਹੈ। ਇਹਨਾਂ ਨੂੰ ਡੇਰਾ ਬਾਬਾ ਨਾਨਕ ਦਾ ਇਕੱਤੀ ਕਿਲੋਮੀਟਰ ਦਾ ਜਿਹੜਾ ਇੰਟਰਨੈਸ਼ਨਲ ਬਾਰਡਰ ਪੈਂਦਾ ਹੈਗਾ, ਉਹਦੇ ਨਾਲ ਜਿਹੜੀ ਅ, ਜਿਹੜਾ ਸਰਹੱਦੀ ਜਿਹੜਾ ਹੈਗਾ, ਉਹਦੇ ਤੋਂ ਪਾਕਿਸਤਾਨ ਜਿਹੜਾ ਡਰੋਨ ਰਾਹੀਂ ਜਾਂ ਵੈਸੇ ਮਤਲਬ ਜਿਹੜੀ ਨਾਰਕੋ ਟੈਰਰਿਜ਼ਮ ਚ ਇੰਡਲਜ ਕਰ ਰਿਹਾ ਹੈਗਾ। ਹਿਊਮੈਨਿਟੇਰੀਅਨ ਫੇਜ਼ ਤੇ ਮੈਂ ਸ਼ਲਾਘਾ ਕਰਾਂਗਾ ਬਟਾਲਾ ਪੁਲਿਸ ਦੀ। ਇਹਨਾਂ ਨੇ ਕੋਈ ਪੈਂਤੀ ਸੌ ਦੇ ਕਰੀਬ ਜਿਹੜੇ ਅ, ਨੌਜਵਾਨ ਇਸ ਦਲਦਲ ਵਿੱਚ ਫਸ ਚੁੱਕੇ ਨੇ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਤੇ ਓਟ ਸੈਂਟਰਸ ਦੇ ਵਿੱਚ ਭਰਤੀ ਤੇ ਰੈਫਰ ਕਰਵਾਇਆ ਹੈਗਾ। ਤੇ ਅਸੀਂ ਸਾਡਾ ਇਹ ਪ੍ਰਯਤਨ ਰਹਿੰਦਾ ਕਿ ਅਸੀਂ ਜਿਹੜੀ ਜਵਾਨੀ ਨੂੰ ਇਸ ਗਲਗਤ ਤੋਂ ਬਚਾਈਏ ਤੇ ਉਹਨਾਂ ਨੂੰ ਮੁੜ ਮੇਨ ਸਟ੍ਰੀਮ ਦੇ ਵਿੱਚ ਲੈ ਕੇ ਆਈਏ। ਇਹਨਾਂ ਨੇ ਅ, ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜੇ ਨਸ਼ੇ ਦੇ ਸੌਦਾਗਰਾਂ ਨੇ ਇਸ ਨਸ਼ੇ ਦੇ ਵਿੱਚੋਂ ਪੈਸਾ ਬਣਾ ਕੇ ਪ੍ਰਾਪਰਟੀਆਂ ਦੇ ਤੇ ਸਰਕਾਰੀ ਜ਼ਮੀਨਾਂ ਤੇ ਇਨਕਰੋਚ ਕੀਤਾ ਸੀਗਾ, ਉਹਦੇ 'ਚ ਚਾਰ ਡੈਮੋਲੀਸ਼ਨਸ ਵੀ ਕੀਤੀਆਂ ਹੈਗੀਆਂ ਨੇ। ਪੈਂਤੀ ਕਰੋੜ ਰੁਪਏ ਦੀ ਜਿਹੜੀ ਪ੍ਰਾਪਰਟੀ ਹੈਗੀ ਹੈ ਨਸ਼ੇ ਦੇ ਸੌਦਾਗਰਾਂ ਤੇ ਫਰੀਜ਼ ਕਰਾਈ ਵੀ ਹੈ ਕਰਾਈ ਗਈ ਹੈ ਤੇ ਚਾਰ ਕਰੋੜ ਦੀ ਹਲੇ with the competent authority in proposal ਜਿਹੜੀਆਂ ਹੈਗੀਆਂ ਉਹਨਾਂ ਕੋਲੇ ਅੰਡਰ ਕੰਸੀਡਰੇਸ਼ਨ ਹੈਗੀਆਂ। ਸੋ ਜੇ ਅਸੀਂ ਕੁੱਲ ਮਿਲਾ ਕੇ ਦੋ ਹਜ਼ਾਰ ਪੱਚੀ ਦਾ ਮੁਲਾਂਕਣ ਕਰੀਏ ਤਾਂ ਕਾਫੀ ਅੱਛਾ ਐਨਡੀਪੀਐਸ ਫਰੰਟ ਤੇ ਕੰਮ ਬਟਾਲਾ ਪੁਲਿਸ ਵੱਲੋਂ ਕੀਤਾ ਗਿਆ ਹੈ। ਅ, ਇਸ ਮੁਹਿੰਮ ਦੇ ਵਿੱਚ ਅ, ਜਦੋਂ ਦੇ ਅ, ਸ਼੍ਰੀ ਮਹਿਤਾਬ ਸਿੰਘ ਆਈਪੀਐਸ ਐਸਐਸਪੀ ਨੇ ਆਪਣੀ ਕਮਾਨ ਸੰਭਾਲੀ ਹੈ, ਇਸ ਕੰਮ ਵਿੱਚ ਹੋਰ ਤੇਜ਼ੀ ਆਈ ਹੈਗੀ ਹੈ। ਤੇ ਅੱਜ ਅਸੀਂ ਇੱਕ ਗਾਂਧੀ ਕੈਂਪ ਦੇ ਵਿੱਚ ਅ, ਜਿਹੜੀ ਹੈਗੀ ਹੈ CASO operation, cordon and search operation ਚਲਾਇਆ ਹੈਗਾ ਐਨਡੀਪੀਐਸ ਨੂੰ ਮੱਦੇਨਜ਼ਰ ਰੱਖਦੇ ਹੋਏ। ਅ, ਇਹਦੇ ਵਿੱਚ ਜਿਹੜੀ ਪਿਛਲੇ ਅ, ਜਿਹੜੀ ਅਸੀਂ ਆਪਦਾ ਜਦੋਂ ਸਮੀਖਿਆ ਕਰਦੇ ਹਾਂ ਤਾਂ ਇਹ ਇੱਕ ਜ਼ਿਲ੍ਹੇ ਦਾ ਹੌਟਸਪੌਟ ਹੈਗਾ, ਇਸ ਕਰਕੇ ਇਸ ਨੂੰ ਚੁਣਿਆ ਗਿਆ ਹੈ। ਢਾਈ ਸੌ ਦੇ ਕਰੀਬ ਅਸੀਂ ਮੁਲਾਜ਼ਮਾਂ ਨੂੰ ਇਸ ਕੰਮ ਅੱਜ ਅਸੀਂ ਸਰਚ ਆਪਰੇਸ਼ਨ ਦੇ ਵਿੱਚ three gazetted officers led by Shri Mehtab Singh S S P Batala. ਸੋ ਅ, ਜਿਸ ਤਰ੍ਹਾਂ ਵੀ ਕੋਈ ਆਫਟਰ ਸਰਚ ਆਪਰੇਸ਼ਨਸ ਜੋ ਵੀ ਅਸੀਂ ਕੋਈ ਸੀਜ਼ਰਸ ਕਰਾਂਗੇ, ਕਿਸੇ ਨੂੰ ਅਰੈਸਟ ਕਰਾਂਗੇ, ਉਸ ਦੀ ਜਾਣਕਾਰੀ ਆਪ ਜੀ ਨਾਲ ਸ਼ੇਅਰ ਕਰ ਦਿੱਤੀ ਜਾਵੇਗੀ। ਅ, ਅ, ਹੋਰ ਜੇ ਤੁਹਾਡਾ ਕੋਈ ਸਵਾਲ ਹੈ ਤਾਂ।
ਸਰ, ਜੇ ਇਹ ਕਾਸੋ ਆਪਰੇਸ਼ਨ ਦੀ ਗੱਲ ਚੱਲੇ ਤਾਂ ਲਗਾਤਾਰ ਹੀ ਚੱਲਦੇ ਨੇ, ਇੱਥੇ ਆਮ ਪਬਲਿਕ ਤੇ ਕੀ ਅਸਰ ਜਾਂਦਾ ਔਰ ਜਿਹੜੇ ਡਰੱਗ ਪੈਡਲਰਸ ਆ ਉਹਨਾਂ ਤੇ ਕੀ ਅਸਰ ਜਾਂਦਾ?
ਦੇਖੋ, ਇਹ ਤਾਂ ਇਹਦੀ ਸਮੀਖਿਆ ਤਾਂ ਅ, ਤੁਸੀਂ ਸਾਨੂੰ ਜ਼ਿਆਦਾ ਵਧੀਆ ਕਰਕੇ ਦੇ ਸਕਦੇ ਹੈਗੇ ਹੋ। ਸਾਡਾ ਇਹ ਅ, ਇਹਦੇ ਵਿੱਚ ਇੱਕ ਆਬਜੈਕਟਿਵ ਇਹ ਹੁੰਦਾ ਹੈ ਕਿ ਅਸੀਂ ਇਸ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਮੁਹਿੰਮ ਚਲਾਈ ਵੀ ਹੈ ਸਰਕਾਰ ਨੇ, ਅਸੀਂ ਉਸ ਨੂੰ ਭਲੀ ਭਾਂਤੀ ਉਸ ਦੇ ਉੱਤੇ ਪਹਿਰਾ ਦੇ ਰਹੇ ਹਾਂ। ਅਸੀਂ ਇਸ ਚੀਜ਼ ਤੋਂ ਭਲੀ ਭਾਂਤੀ ਜਾਣੂ ਹਾਂ ਕਿ ਇਹ ਇੱਕ ਕੋਹੜ ਹੈਗਾ ਜਿਸ ਨੂੰ ਜਿਸ ਉੱਤੇ ਨਿਰੰਤਰ ਅ, ਯੁੱਧ ਦੀ ਲੋੜ ਹੈਗੀ ਹੈ, ਤਾਂਹੀਓ ਯੁੱਧ ਨਸ਼ਾ ਵਿਰੁੱਧ ਹੈਗਾ ਇਹ, ਤੇ ਇਹ ਜਿਹੜਾ ਯੁੱਧ ਸਾਡਾ ਜਾਰੀ ਰਹੇਗਾ। ਕਾਸੋ ਦੇ ਨਾਲ ਜਿਹੜਾ ਪ੍ਰਭਾਵ ਹੁੰਦਾ, ਅਸੀਂ ਇਹਦੇ ਵਿੱਚ ਇਹ ਹੈ ਕਿ ਜਿਹੜੇ ਮਾੜੇ ਅਨਸਰ ਨੂੰ ਇੱਕ ਚੇਤਾਵਨੀ ਵੀ ਹੈ ਕਿ ਅ, ਜਿਹੜੀ ਅ, ਪੰਜਾਬ ਪੁਲਿਸ ਦੀ ਬਾਜ ਅੱਖ ਤੋਂ ਕੋਈ ਬਚ ਨਹੀਂ ਸਕਦਾ। ਅਸੀਂ ਜਿਹੜਾ ਅ, ਜਿਹੜੇ।